ਆ ਜੋ ਮਿੱਤਰੋ, ਗਰਮੀ ਇੰਨੀ ਜ਼ਿਆਦਾ ਹੈ, 40-45 ਦੇ ਇਰਦ ਗਿਰਦ ਪਹੁੰਚ ਚੁੱਕਿਆ ਟੈਂਪਰੇਚਰ, ਤੇ ਪੰਛੀਆਂ ਲਈ ਪਾਣੀ, ਦਾਣੇ ਜ਼ਰੂਰ ਪਾਓ ਛਾਂ ਦੇ ਵਿੱਚ, ਜਿੱਥੇ ਵੀ ਹੋ ਸਕੇ ਨੇੜੇ ਤੇੜੇ। ਆ ਦੇਖੋ, ਦੂਰੋਂ ਦੂਰੋਂ ਆਉਂਦੇ ਆ ਪੰਛੀ। ਆਪਾਂ ਪਾਣੀ ਹੁਣੀ ਰੱਖਿਆ ਸੀ। ਇੱਕ ਇਹ ਗਿਟਾਰ, ਇੱਧਰ ਚਿੜੀ। ਆ ਬਾਬਾ ਤੜਕੇ ਉੱਠਦਾ ਹੈ, ਉੱਠ ਕੇ ਸਾਰੇ ਭਾਂਡਿਆਂ 'ਚ ਪਾਣੀ ਪਾਉਂਦਾ ਬਾਈ ਪੰਛੀਆਂ ਲਈ, ਗਰਮੀ ਦਾ ਕਰਕੇ। ਹਾਂ, ਸਾਰੇ ਭਰਤੇ ਬਾਬਾ?
ਬਸ ਦੋ ਰਹਿੰਦੇ ਆ ਬਾਈ।
ਦੋ ਰਹਿ ਗਏ?
ਹਾਂਜੀ, ਹਾਂਜੀ।
ਸ਼ਾਬਾਸ਼ ਏ, ਸ਼ਾਬਾਸ਼ ਏ। ਗਰਮੀ ਬਹੁਤ ਜ਼ਿਆਦਾ ਹੈ ਤੇ ਪੂਰਾ ਧਿਆਨ ਰੱਖਣਾ, ਦਿਨੇ ਜਦੋਂ ਵੀ ਖਾਲੀ ਹੋ ਜਾਂਦੇ ਆ, ਉਦੋਂ ਹੀ ਭਰਤੇ ਆ। ਭਰ ਗਿਆ ਬਾਬਾ, ਆ ਭਰਤਾ ਇੱਕ, ਤੇ ਹੋਰ ਉਹ ਭਰੇ ਪਏ ਨੇ। ਸ਼ਾਬਾਸ਼ ਏ। ਪੰਛੀਆਂ ਨੂੰ ਇਹ ਧਰਿਆ ਪਿਆ, ਆ ਪਿਆ ਸਾਰੇ ਬਈ। ਇੱਕ ਦੋ ਉਧਰ ਹੋਰ ਪਾਸੇ ਰੱਖ ਦਈਏ, ਇੱਕ ਥਾਂ ਇਕੱਠੇ ਦੀ ਬਜਾਏ। ਆਹ ਦੇਖੋ, ਚਿੜੀ ਦਾਣੇ ਚੁਗ ਰਹੀ ਹੈ। ਆਪਾਂ ਇਹਨਾਂ ਨੂੰ ਨਾ ਪਾਣੀ ਦੇ ਕੋਲੇ ਦਾਣੇ ਵੀ ਪਾ ਦਿੱਤੇ, ਵੀ ਦਾਣੇ ਵੀ ਖਾ ਲੈਣਗੇ, ਪਾਣੀ ਵੀ ਪੀ ਲੈਣਗੇ। ਜਿਵੇਂ ਆਪਾਂ ਨੂੰ ਰੋਟੀ ਦੇ ਨਾਲ ਪਾਣੀ ਚਾਹੀਦਾ ਜ਼ਰੂਰ, ਤੇ ਜ਼ਰੂਰ ਖਿਆਲ ਰੱਖਿਆ ਕਰੋ ਵੀ ਵੀਰੋ, ਸਾਰਿਆਂ ਨੂੰ ਬੇਨਤੀ ਹੈ। ਤੇ ਇਹ ਗਰਮੀ ਦੀਆਂ ਰੁੱਤਾਂ, ਅੱਗੇ ਤਾਂ ਬਰਸਾਤਾਂ ਆ ਜਾਣਗੀਆਂ, ਉਦੋਂ ਤਾਂ ਪਾਣੀ ਹਰ ਥਾਂ ਮਿਲ ਜਾਣਾ। ਮਈ ਜੂਨ ਮਹੀਨਾ, ਇਹ 2-3 ਮਹੀਨੇ ਥੋੜ੍ਹਾ ਜਿਹਾ ਦਿੱਕਤ ਆਉਂਦੀ ਹੈ।